ਪੰਦਰਾਂ ਅਗਸਤ ਜਦੋਂ ਵੀ ਆਉਂਦੀ ਹੈ, ਥੋੜੀ ਸੈਂਸਿਟੀਵਿਟੀ ਔਰ ਅ, ਜਿਹੜਾ ਸਾਡੀ ਵਿਜਿਲ ਆ, ਉਹ ਅਸੀਂ ਇਨਕਰੀਜ਼ ਕਰ ਦਿੰਦੇ ਆ ਔਰ ਉਹਦੇ ਤਹਿਤ ਹੀ ਅੱਜ ਸਾਰੇ ਜ਼ਿਲ੍ਹੇ ਦੇ ਵਿੱਚ ਹੀ, ਚਾਹੇ ਮਾਨਸਾ ਸਬ ਡਿਵੀਜ਼ਨ ਹੈ, ਚਾਹੇ ਬੁਢਲਾਡਾ ਹੈ, ਚਾਹੇ ਸਰਦੂਲਗੜ੍ਹ ਹੈ, ਸਾਡੇ ਹਰ ਜਗ੍ਹਾ ਜਿਹੜਾ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਉਸੇ ਤਹਿਤ ਹੀ ਅੱਜ ਇੱਥੇ ਮੈਂ ਆ ਕੇ ਨਾਲ ਜਿਹੜੇ ਆਪਣੇ ਜੀਓ ਸਾਹਿਬਾਨ ਲੈ ਕੇ, ਇੱਥੋਂ ਦੇ ਸਾਰੇ ਐਸਐਚਓ ਲੈ ਕੇ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਜਿਹੜਾ ਪਬਲਿਕ 'ਚ ਲਾਅ ਐਂਡ ਆਰਡਰ ਔਰ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈ, ਉਹ ਠੀਕ ਠਾਕ ਬਣੀ ਰਹੇ।
ਸ਼ਹਿਰ ਵਾਸੀਆਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਹੈਗਾ ਪੰਦਰਾਂ ਅਗਸਤ ਤੇ ਵੀ ਕਿਸ ਤਰ੍ਹਾਂ ਦੇ?
ਦੇਖੋ, ਇਹ ਜਿਹੜਾ ਅ, ਗ- ਅ, ਹੁੰਦਾ ਹੈ ਸਾਡਾ ਆਜ਼ਾਦੀ ਦਿਵਸ, ਅਸੀਂ ਸਾਰਿਆਂ ਨੂੰ ਇਹੀ ਹੈ ਕਿ ਬੜੀ ਸ਼ਾਂਤੀ ਨਾਲ ਸਾਰੇ ਬੜਾ ਵਧੀਆ ਇਹਨੂੰ ਆਪਣੇ ਘਰਾਂ 'ਚ ਬੈਠ ਕੇ ਪਰੇਡ ਦੇਖਣ। ਜਿੱਥੇ ਜਿੱਥੇ ਪਰੇਡ ਹੋ ਰਹੀ ਹੈ, ਇੱਥੇ ਸਬ ਡਿਵੀਜ਼ਨ 'ਚ ਵੀ ਹੋ ਰਹੀ ਹੈ, ਉੱਥੇ ਵੀ ਜਾ ਕੇ ਉਹਨੂੰ ਅਟੈਂਡ ਕਰਨ ਔਰ ਸ਼ਾਂਤੀਪੂਰਵਕ ਜਿਹੜਾ ਅਸੀਂ ਇਹਨੂੰ ਜਿਹੜਾ ਪੂਰਾ ਅ, ਅਮਲ 'ਚ ਲਿਆਵਾਂਗੇ। Thank you.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.